ਤੁਹਾਨੂੰ ਇੱਕ ਅਜਿਹੀ ਕਹਾਣੀ ਨਾਲ ਜਾਣੂ ਕਰਵਾਉਣ ਜਾ ਰਹੇ ਹਾਂ ਜਿਸ ਨੂੰ ਸੁਣ ਕੇ ਤੁਸੀਂ ਆਪਣੀਆਂ ਅੱਖਾਂ ਵਿੱਚ ਹੰਝੂ ਨਹੀਂ ਰੋਕ ਸਕੋਗੇ। ਜੀ ਹਾਂ ਦੋਸਤੋ, ਅਸੀਂ ਤੁਹਾਨੂੰ ਬੱਚਿਆਂ ਦੇ ਸੁਪਰਸਟਾਰ shinchai ਦੀ ਅਸਲ ਜ਼ਿੰਦਗੀ ਦੀ ਕਹਾਣੀ ਬਾਰੇ ਦੱਸਣ ਜਾ ਰਹੇ ਹਾਂ। ਤੁਸੀਂ shinchai ਦਾ ਕਾਰਟੂਨ ਜ਼ਰੂਰ ਦੇਖਿਆ ਹੋਵੇਗਾ। ਸ਼ਾਇਦ ਹੀ ਕੋਈ ਅਜਿਹਾ ਹੋਵੇਗਾ ਜਿਸ ਨੂੰ ਇਹ ਕਾਰਟੂਨ ਪਸੰਦ ਨਾ ਹੋਵੇ ਅਤੇ ਨਾ ਹੀ ਕਿਸੇ ਨੇ ਇਹ ਕਾਰਟੂਨ ਦੇਖਿਆ ਹੋਵੇ। ਇਹ ਕਾਰਟੂਨ ਹੰਗਾਮਾ ਟੀਵੀ 'ਤੇ ਦਿਖਾਈ ਦਿੰਦਾ ਸੀ। ਕੁਝ ਹੀ ਸਮੇਂ ਵਿੱਚ shinchain cartoon ਬੱਚਿਆਂ ਵਿੱਚ ਬਹੁਤ ਮਸ਼ਹੂਰ ਹੋ ਗਿਆ। ਪਰ ਕੀ ਤੁਸੀਂ ਜਾਣਦੇ ਹੋ ਇਸ ਕਾਰਟੂਨ ਦੀ ਕਹਾਣੀ ਅਸਲ ਜ਼ਿੰਦਗੀ 'ਤੇ ਆਧਾਰਿਤ ਹੈ? ਇਹ ਦੋ ਬੱਚਿਆਂ ਅਤੇ ਇੱਕ ਮਾਂ ਦੀ ਕਹਾਣੀ ਹੈ। ਆਓ ਜਾਣਦੇ ਹਾਂ shinchain cartoon ਕਿਵੇਂ ਬਣਾਇਆ ਗਿਆ। shinchain cartoon japan ਦੇ ਸਭ ਤੋਂ ਮਸ਼ਹੂਰ ਕਾਰਟੂਨਾਂ ਵਿੱਚੋਂ ਇੱਕ ਹੈ। ਇਹ ਕਹਿਣਾ ਗਲਤ ਨਹੀਂ ਹੋਵੇਗਾ ਕਿ ਇਸ ਕਾਰਟੂਨ ਨੂੰ ਨਾ ਸਿਰਫ japan ਸਗੋਂ ਭਾਰਤ ਤੋਂ ਲੈ ਕੇ ਕਈ ਹੋਰ ਦੇਸ਼ਾਂ 'ਚ ਖੂਬ ਪਸੰਦ ਕੀਤਾ ਗਿਆ। ਜਿਵੇਂ ਕਿ ਤੁਸੀਂ ਲੋਕਾਂ ਨੇ ਦੇਖਿਆ ਹੋਵੇਗਾ, shinchai ਇੱਕ ਬਹੁਤ ਹੀ ਸ਼ਰਾਰਤੀ ਬੱਚਾ ਹੈ। ਉਹ ਆਪਣੇ ਕੰਮ ਖੁਦ ਨਹੀਂ ਕਰਦਾ ਸੀ ਅਤੇ ਹੋਮਵਰਕ ਵੀ ਨਹੀਂ ਕਰਦਾ ਸੀ, ਜਿਸ ਕਾਰਨ ਸਕੂਲ ਵਿੱਚ ਉਸਦੀ ਬਹੁਤ ਕੁੱਟਮਾਰ ਹੁੰਦੀ ਹੈ। ਉਹ ਸਕੂਲ ਵਿੱਚ ਅਧਿਆਪਕਾਂ ਨੂੰ ਬਹੁਤ ਪਰੇਸ਼ਾਨ ਕਰਦਾ ਸੀ। ਇਸੇ ਕਰਕੇ ਸਾਰੇ ਅਧਿਆਪਕ ਉਸ ਨੂੰ ਸ਼ੈਤਾਨ ਵੀ ਕਹਿੰਦੇ ਸਨ। ਪਰ ਅਸਲ ਵਿੱਚ ਉਸ ਦੀ ਕਹਾਣੀ ਬਹੁਤ ਦਰਦਨਾਕ ਹੈ। ਇਹ ਕਾਰਟੂਨ ਕਿਰਦਾਰ ਅਸਲ ਜ਼ਿੰਦਗੀ 'ਤੇ ਆਧਾਰਿਤ ਹੈ ਅਤੇ ਇਸ ਵਿੱਚ shinchai ਕਿਰਦਾਰ ਅਸਲ ਜ਼ਿੰਦਗੀ 'ਚ ਵੀ ਰਹਿ ਚੁੱਕਾ ਹੈ ਅਤੇ ਹੁਣ ਉਹ ਮਰ ਚੁੱਕਾ ਹੈ। ਕਹਾਣੀ japan ਦੀ ਹੈ, ਜਿੱਥੇ ਇੱਕ ਖੁਸ਼ਹਾਲ ਪਰਿਵਾਰ ਆਪਣੀ ਜ਼ਿੰਦਗੀ ਖੁਸ਼ੀ ਨਾਲ ਬਤੀਤ ਕਰ ਰਿਹਾ ਸੀ। ਉਸ ਪਰਿਵਾਰ ਦੇ ਮੈਂਬਰ ਦਾ ਨਾਮ ਹੀਰੋ ਸੀ ਅਤੇ ਉਸ ਦੀ ਪਤਨੀ ਜਿਸ ਦਾ ਨਾਮ ਮਿਸਾਈ ਸੀ। ਉਸ ਦੇ ਦੋ ਬੱਚੇ ਸਨ, ਇੱਕ ਦਾ ਨਾਮ shinchai ਅਤੇ ਦੂਜੇ ਦਾ ਨਾਮ ਹਿਮਾਵਾਰੀ ਸੀ। ਜਿਵੇਂ ਕਿ ਤੁਸੀਂ ਸਾਰਿਆਂ ਨੇ ਕਾਰਟੂਨ 'ਚ ਦੇਖਿਆ ਹੋਵੇਗਾ ਕਿ shinchai ਦੀ ਮਾਂ ਨੂੰ ਸ਼ਾਪਿੰਗ ਬਹੁਤ ਪਸੰਦ ਸੀ। ਉਹ ਹਰ ਹਫ਼ਤੇ ਸ਼ਾਪਿੰਗ ਕਰਨ ਲਈ ਜਾਂਦੀ ਸੀ ਤੇ ਅਸਲ ਜ਼ਿੰਦਗੀ ਵਿੱਚ ਉਹ ਸ਼ਾਪਿੰਗ ਕਰਨ ਲਈ ਇੱਕ ਸ਼ਾਪਿੰਗ ਸੈਂਟਰ ਵਿੱਚ ਪਹੁੰਚੀ, ਜਿੱਥੇ shinchai ਨੇ ਆਪਣੀ ਭੈਣ ਹਿਮਾਵਾਰੀ ਨੂੰ ਫੜ ਲਿਆ ਅਤੇ ਉਹਨਾਂ ਦੀ ਮਾਂ ਜ਼ਰੂਰੀ ਚੀਜ਼ਾਂ ਲੈਣ ਲੱਗ ਪਈ। shinchai ਨੇ ਉੱਥੇ ਇੱਕ ਭਾਗ ਵਿੱਚ ਬਹੁਤ ਸਾਰੇ ਖਿਡੌਣੇ ਦੇਖੇ ਅਤੇ ਉਹ ਆਪਣੀ ਭੈਣ ਦਾ ਫਿਕਰ ਛੱਡ ਕੇ ਉਹ ਖਿਡੌਣੇ ਵਾਲੇ ਹਿੱਸੇ ਵਿੱਚ ਚਲਾ ਗਿਆ। shinchai ਨੂੰ ਖਿਡੌਣੇ ਇੰਨੇ ਪਸੰਦ ਸਨ ਕਿ ਉਸ ਨੇ ਆਪਣੀ ਭੈਣ ਹਿਮਾਵਾਰੀ ਵੱਲ ਧਿਆਨ ਹੀ ਨਹੀਂ ਦਿੱਤਾ। ਉਸ ਦੀ ਭੈਣ ਉਸ ਦੀ ਨਜ਼ਰ ਤੋਂ ਬਾਹਰ ਚਲੀ ਗਈ ਅਤੇ ਉਹ ਖਿਡੌਣਿਆਂ ਨੂੰ ਵੇਖਣ ਵਿੱਚ ਇੰਨਾ ਮਗਨ ਹੋ ਗਿਆ ਕਿ ਉਸ ਨੂੰ ਪਤਾ ਹੀ ਨਹੀਂ ਲੱਗ ਰਿਹਾ ਸੀ ਕਿ ਉਹ ਕਿੱਥੇ ਹੈ। ਉਹ ਇੱਧਰ ਉੱਧਰ ਖੋਜਣ ਲੱਗਾ। ਜਦ shinchai ਨੇ ਬਾਹਰ ਜਾ ਕੇ ਦੇਖਿਆ ਤਾਂ ਉਸ ਦੀ ਭੈਣ ਸੜਕ ਪਾਰ ਕਰ ਰਹੀ ਸੀ। ਸੜਕ 'ਤੇ ਤੇਜ਼ ਰਫ਼ਤਾਰ ਵਾਹਨ ਆ ਰਹੇ ਸਨ ਸ਼ਿਨਚੈਨ ਨੇ ਜ਼ੋਰਦਾਰ ਚੀਕ ਮਾਰੀ ਅਤੇ ਆਪਣੀ ਭੈਣ ਨੂੰ ਬਚਾਉਣ ਲਈ ਸੜਕ 'ਤੇ ਤੇਜ਼ੀ ਨਾਲ ਦੌੜ ਪਿਆ। ਇਸ ਤੋਂ ਪਹਿਲਾਂ ਕਿ ਉਹ ਕੁਝ ਸਮਝ ਪਾਉਂਦਾ, ਦੋਵਾਂ ਦਾ ਤੇਜ਼ ਰਫ਼ਤਾਰ ਕਾਰ ਨਾਲ ਹਾਦਸਾ ਹੋ ਗਿਆ ਅਤੇ ਉਹ ਦੋਵੇਂ ਉਸੇ ਸਮੇਂ ਦੁਨੀਆ ਤੋਂ ਚਲੇ ਗਏ। ਤੇ ਜਦੋਂ ਸ਼ਿਨਚੈਨ ਦੀ ਮਾਂ ਨੂੰ ਆਪਣੇ ਬੱਚਿਆਂ ਦੀ ਯਾਦ ਆਈ ਤਾਂ ਉਸਨੇ ਆਲੇ-ਦੁਆਲੇ ਦੇਖਿਆ ਅਤੇ ਬਾਹਰ ਇਕੱਠੀ ਹੋਈ ਭੀੜ ਨੂੰ ਦੇਖ ਕੇ ਘਬਰਾ ਗਈ ਅਤੇ ਜਦੋਂ ਉਸਨੇ ਉੱਧਰ ਦੇਖਿਆ ਤਾਂ ਉਸਦੇ ਬੱਚੇ ਇਸ ਦੁਨੀਆ ਤੋਂ ਚਲੇ ਗਏ ਸਨ। ਉਹ ਬਹੁਤ ਦੁਖੀ ਸੀ। ਉਸ ਨੂੰ ਬਹੁਤ ਵੱਡਾ ਸਦਮਾ ਲੱਗਾ ਸੀ, ਜਿਸ ਕਾਰਨ ਉਹ ਉਦਾਸ ਹੋ ਕੇ ਘਰ ਬੈਠੀ ਰਹਿੰਦੀ ਸੀ। ਦੋਵਾਂ ਬੱਚਿਆਂ ਦੀ ਮੌਤ ਦਾ ਉਹਨਾਂ ਦੀ ਮਾਂ ਮਿਸਾਈ 'ਤੇ ਡੂੰਘਾ ਅਸਰ ਪਿਆ। ਦਿਨ ਰਾਤ ਉਹ ਆਪਣੇ ਬੱਚਿਆਂ ਨੂੰ ਯਾਦ ਕਰਦੀ ਰਹਿੰਦੀ ਸੀ ਅਤੇ ਰੋਂਦੀ ਰਹਿੰਦੀ ਸੀ। ਮਿਸਾਈ ਆਪਣੇ ਬੱਚਿਆਂ ਦੀ ਯਾਦ ਵਿੱਚ ਰੋਜ਼ਾਨਾ ਇੱਕ ਡਾਇਰੀ ਲਿਖਦੀ ਸੀ ਅਤੇ ਬੱਚਿਆਂ ਦੀਆਂ ਵੱਖ-ਵੱਖ ਪੇਂਟਿੰਗਾਂ ਵੀ ਬਣਾਉਂਦੀ ਸੀ। ਉਹ ਬਹੁਤ ਰੋਂਦੀ ਸੀ। ਕੁਝ ਸਮੇਂ ਬਾਅਦ japan ਦੀ ਮਸ਼ਹੂਰ ਕਾਰਟੂਨ ਲੇਖਿਕਾ ਜੋਤਸ਼ਾ ਉਟਸਾਈ ਨੂੰ ਇਸ ਬਾਰੇ ਪਤਾ ਲੱਗਾ ਅਤੇ ਉਹਨਾਂ ਨੇ ਇਸ 'ਤੇ ਕਾਰਟੂਨ ਬਣਾਉਣ ਦਾ ਫੈਸਲਾ ਕੀਤਾ। ਇਸ ਤਰ੍ਹਾਂ ਸ਼ਿਨਚੈਨ ਦਾ ਇਹ ਕਾਰਟੂਨ ਬਣਿਆ ਅਤੇ ਦੁਨੀਆ ਦੇ ਸਾਹਮਣੇ ਆਇਆ। shinchain cartoon ਪਹਿਲੀ ਵਾਰ ਉੱਨੀ ਸੌ ਨੱਬੇ ਵਿੱਚ ਜਾਪਾਨੀ ਹਫ਼ਤਾਵਾਰੀ ਮੈਗਜ਼ੀਨ ਮੰਗਾ ਐਕਸ਼ਨ ਵਿੱਚ ਪ੍ਰਦਰਸ਼ਿਤ ਕੀਤਾ ਗਿਆ ਸੀ, ਜੋ ਫੁਟਬਾਸ਼ਾ ਦੁਆਰਾ ਪ੍ਰਕਾਸ਼ਿਤ ਕੀਤਾ ਗਿਆ ਸੀ। ਇਹ ਹੈ ਸ਼ਿਨਚੈਨ ਕਾਰਟੂਨ ਦੀ ਅਸਲ ਕਹਾਣੀ। ਸ਼ਿਨਚੈਨ ਦਾ ਕਿਰਦਾਰ ਅਸਲ ਜ਼ਿੰਦਗੀ 'ਤੇ ਆਧਾਰਿਤ ਹੈ।
ਧੰਨਵਾਦ ਜੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਜੀ ਤੇ ਵੀਡੀਓ ਲਾਈਕ ਕਰਨਾ, ਸ਼ੇਅਰ ਕਰਨਾ ਤੇ ਕਮੈਂਟ ਕਰਨਾ ਨਾ ਭੁੱਲਣਾ। ਧੰਨਵਾਦ ਜੀ।